ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਟੌਪ ਕੁਆਲਿਟੀ ਦੀ ਬੂਰੀ ਕੱਟੀ ਮੀਣੀ ਸਿੰਗ ਹਲਦਿਆਂ ਵਾਲੀ, 5 ਸਟਾਰ ਏਸੀ ਜਿੰਨੀਆਂ ਸਹੂਲਤਾਂ ਨੇਗੀਆਂ, ਜਿਵੇਂ ਕਹਿੰਦਾ ਨਾ ਵੀ ਇੱਕ ਫਿਊਚਰ ਨਹੀਂ, ਫਿਊਚਰ ਤਿੰਨ ਨੇ ਇਹ 'ਚ। ਪਹਿਲੇ ਨੰਬਰ ਤੇ ਬੂਰੀ, ਦੂਜੇ ਨੰਬਰ ਤੇ ਮੀਣੀ ਤੇ ਤੀਜੇ ਨੰਬਰ ਤੇ ਸਿੰਗ ਹਲਦੇ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਦੇ ਘਰੋਂ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ ਹੋ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਵੀਰ ਕਹਿੰਦਾ ਵੀ ਥਣਾਂ ਦੀ ਆਪਣੀ ਗਾਰੰਟੀ ਹੋਊ, ਲੰਗ ਮਾਰਨ ਦੀ ਆਪਣੀ ਗਾਰੰਟੀ ਹੋਊ। ਬਾਕੀ ਜਿਹੜੀ ਚੀਜ਼ ਆ ਉਹ ਤੁਹਾਡੇ ਸਾਹਮਣੇ ਹੈਗੀ। ਪਰ ਇਸ ਤਰ੍ਹਾਂ ਦੇ ਟੌਪ ਦੇ ਨਗੀਨੇ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਹਰੇਕ ਬੰਦੇ ਦੀ ਇੱਛਾ ਹੁੰਦੀ ਹੈ ਵੀ ਆਪਣੇ ਘਰੇ ਬੂਰੀ ਕੱਟੀ ਹੋਵੇ, ਮੀਣੀ ਹੋਵੇ ਤੇ ਸਿੰਗ ਹਲਦੇ ਹੋਣ। ਸਾਰੀਆਂ ਇਹ ਸਹੂਲਤਾਂ ਨੇ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਵੀਰੇ ਆਪਾਂ ਗਾਂ ਦੀ ਵੀਡੀਓ ਪਾਈ ਸੀ, ਹੋ ਗਈ ਸੀ ਸੇਲ?
ਹਾਂ, 15-20 ਮਿੰਟ ਦੀ ਹੋ ਗਈ।
15-20 ਮਿੰਟਾਂ 'ਚ ਹੋ ਗਈ ਸੀ। ਵੀਰੇ ਜਿਹੜੀ ਆ ਕੱਟੀ ਹੈ, ਕਿੰਨੀ ਕੁ ਉਮਰ ਹੈ ਕੀ?
ਇਹ 14 ਮਹੀਨੇ ਦੀ ਕੱਟੀ ਆ, ਸਾਡੇ ਪਿੰਡ ਦੀ ਮੈਂਹ ਦੀ ਕੱਟੀ ਜਿਹਤੋਂ ਲੈਤੀ ਆ ਮੈਂ, ਆਪਾਂ ਮੈਂਹ ਵੀ ਦਿਖਾ ਦਾਂਗੇ ਵੀਰੇ ਇਹਦਾ। 16 17 ਕਿਲੋ ਦੀ ਕੱਟੀ, ਪਿੰਡੋਂ ਹੀ ਲਈ ਆ, 16 17 ਕਿਲੋ ਦੀ ਕੱਟੀ ਆ।
ਪਿੰਡੋਂ ਹੀ ਲਈ ਆ, ਪਿੰਡੋਂ ਹੀ ਲਈ ਆ ਮੰਨ ਲਾ।
ਮੈਂ ਕਹੀ ਮੈਂ 25 26 ਹਜ਼ਾਰ, ਕੋਈ ਮੈਨੂੰ ਐ ਨਹੀਂ ਪਤਾ ਕਿਹੜੇ ਸੀਮਨ ਦੀ, ਮੈਨੂੰ ਕੋਈ ਪਤਾ ਨਹੀਂ ਹੈਗਾ ਐਵੇਂ ਤੈਨੂੰ ਝੂਠ।
ਵੀਰ ਕਹਿੰਦਾ ਸੀਮਨ ਡਿਟੇਲ ਪਤਾ ਨਹੀਂਗਾ, ਆਪਣੇ ਪਿੰਡ ਦੀ ਬੂਰੀ ਮੱਝ ਖੜੀ ਹੈ, ਉਸੇ ਦੀ ਕੱਟੀ ਹੈ, ਸੀਮਨ ਭਰਵਾਇਆ ਹੋਇਆ ਸੀਗਾ, ਉਹਨੇ ਕੱਟੀ ਦਿੱਤੀ ਹੈ, ਕੋਈ ਝੂਠ ਨਹੀਂ ਦਵਾਰਨਾ।
ਹਾਂ ਹਾਂ,
ਮੱਝ ਥੱਲੇ ਚੰਗਾ ਦੁੱਧ ਆ, ਵੀਰ ਕਹਿੰਦਾ ਆਪਾਂ ਦਿਖਾ ਵੀ ਦੇਵਾਂਗੇ ਜੇ ਕਿਸੇ ਵੀਰ ਨੇ ਦੇਖਣੀ।
ਤੇ ਕੱਟੀ ਦੇ ਨਾਂ ਦੱਸਦਾ ਆਪਾਂ ਹਰੇਕ ਦੀ ਦਵਾਂ ਨਾ ਆਪਾਂ ਦੱਸਣ ਭੁੱਲੇ ਕੁਛ ਨਹੀਂ ਹੈਗੇ।
ਹਾਂ ਭੁੱਲੇ ਵੀਰ ਕਹਿੰਦਾ ਕੁਛ ਨਹੀਂ, ਐਵੇਂ ਭਕਾਈ ਮਾਰੀ ਜਾਈ, ਉਹਦਾ ਕੀ ਪਤਾ। ਸਿੰਗ ਹਲਦੇ ਨੇ ਵੀਰੇ?
ਵੀ ਫਲਾਣੇ ਦੀ ਧਮਕੇ ਦੀ ਹੈ।
ਸਿੰਗ ਹਲਦੇ ਨੇ?
ਸਿੰਗ ਹਲਦੇ ਆ ਥੋੜੀ ਦੁੱਧੋਂ ਹਟਾਈ, ਥੋੜਾ ਟਾਈਮ ਹੀ ਹੋਇਆ, 2-2.5 ਮਹੀਨੇ।
ਸਿੰਗ ਆਹ ਦੇਖ ਸਕਦੇ ਹੋ ਝੋਲੀ, ਦੇਖ ਦੋਸਤੋ, HF ਗਾਵਾਂ ਵਾਂਗੂ ਜਿਵੇਂ ਵੱਛੀਆਂ ਦੇ ਨਹੀਂ ਝੋਲੀ ਹੁੰਦੀ, ਇਸ ਤਰ੍ਹਾਂ ਦੀ ਝੋਲੀ।
ਦੇਖੀ ਲੈ, ਦੇਖੀ ਲੈ,
ਦੋਸਤੋ ਚਾਲ ਚੂਲ ਕੱਟੀ ਦੀ ਬਹੁਤ ਸੋਹਣੀ ਹੈ, ਝੋਲੀ ਵੀ ਬਹੁਤ ਸ਼ਾਨਦਾਰ ਹੈ, ਵਧੀਆ ਹਾਈਟ ਹੈ। ਤਕਰੀਬਨ 13-14 ਮਹੀਨਿਆਂ ਦੀ ਕੱਟੀ ਦੀ ਵੀਰ ਕਹਿੰਦਾ ਉਮਰ ਹੈਗੀ, ਕੋਈ ਝੂਠ ਤਪਾਉਣ ਵਾਲਾ ਕੰਮ ਨਹੀਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਦੇ ਘਰੇ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਬਿਲਕੁਲ ਐਨ ਵਾਜਬ ਰੇਟ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਵੀਰ ਤੋਂ।
ਦੇਖੀ ਤਾਂ ਥਣ ਵੀ ਦਿਖਾ ਦੇ, ਕੋਈ ਚੱਕਰ ਨਹੀਂ, ਦਿਖਾ ਲੈ ਥਣ ਵੀ ਕੋਲ
ਆਹ ਦੇਖੋ ਦੋਸਤੋ, ਥਣ ਵੀ ਆਪਾਂ ਤੁਹਾਨੂੰ ਦਿਖਾ ਦਈਏ, ਚਾਰ ਹੀ ਥਣ ਨੇ, ਕੋਈ ਫੋਟ ਛਾਂਕ ਨਹੀਂ ਗੀ, ਕੱਲੇ ਕੱਲੇ ਨਿਖੜਵੇਂ, ਜਿਵੇਂ HF ਬੈੜ ਦੇ ਝੋਲੀ ਹੁੰਦੀ ਹੈ ਇਸ ਤਰ੍ਹਾਂ ਦੀ ਝੋਲੀ ਹੈ।
ਦੁੱਧ ਨਾਲ ਪਲੀ ਹੋਈ ਆ ਵੀਰੇ ਯਾਰ,
ਮੀਣੀ ਸਿੰਗ ਹਲਦੀ, ਦੁੱਧ ਨਾਲ ਪਲਿਆ ਹੋਇਆ ਜਾਨਵਰ ਹੈ। ਜੇ ਕਿਸੇ ਮੇਰੇ ਵੀਰ ਦਾ ਸ਼ੌਂਕ ਆ ਵੀ ਆਪਾਂ ਬੂਰੀ ਮੀਣੀ ਕੱਟੀ ਲੈਣੀ ਹੈ ਤਾਂ ਬਾਈ ਨਾਲ ਜ਼ਰੂਰ ਇੱਕ ਵਾਰੀ ਫੋਨ ਤੇ ਸੰਪਰਕ ਕਰ ਲਿਓ। ਰੇਟ ਵੀਰੇ ਮਾੜਾ ਜਿਹਾ ਵਾਜਬ ਜਿਹਾ ਹੀ ਕਰਦੀ ਸਾਹਮਣੇ।
ਬਾ ਰੇਟ 37,000 ਦੀ ਦੇ ਦਾਂਗੇ ਕੱਟੀ ਵੀਰੇ ਯਾਰ।
ਵੀਰ ਕਹਿੰਦਾ ਰੇਟ ਨਹੀਂ ਆਪਾਂ ਬਾਹਲਾ ਕਰਨਾ, 37,000 ਦੀ ਦੇ ਦਾਂਗੇ ਵੀਰੇ। ਘਰੇ
ਜੇ ਕਿਸੇ ਵੀਰੇ ਜਿੰਨਾ ਦੋ ਕਮਾਏ 1.5 ਲੱਖ ਦੀ ਹੋਰ ਘਰੋਂ ਬਾਹਰ ਨਿਕਲ ਜੀ, ਜਿੱਦੇ ਘਰੋਂ ਕੱਢਣੀ ਹੈਗਾ 4-5 ਮਹੀਨੇ ਨੂੰ ਮਾਨ ਤਾਨ ਦੇ ਕੇ ਤੋਰਾਂਗੇ, ਬਾਹਰ ਨਹੀਂ ਤੈਨੂੰ
ਘਰੇ ਜੇ ਕਿਸੇ ਮੇਰੇ ਵੀਰ ਦੇ ਕਹਿੰਦਾ ਪਸੰਦ ਹੋਊ ਆਪਾਂ ਕੱਟੀ ਦੇ ਕੇ ਮੋੜਾਂਗੇ, ਨਾ ਦੇਣ ਵਾਲਾ ਕੰਮ ਨਹੀਂ ਹੈਗਾ।
ਜੇ ਤਾਂ ਬਈ ਹੁਣ ਉਹੀ ਆ, ਜਦੋਂ ਉਹੀ ਪਾਣੀ ਡਾਂਗਾ ਮਾਰੀ ਆ ਫਿਰ ਤਾਂ ਕਹਿਣੀ ਕੀ ਆ, ਨਹੀਂ ਕੱਟੀ ਦੇ ਦਾਂਗੇ ਪਾਣੀ।
ਬਹੁਤ ਸ਼ਾਨਦਾਰ ਜਾਨਵਰ ਹੈ।
ਦੇਖੀ ਮੂੰਹ ਦੇਖੀ ਵੀਰੇ, ਕੌਲੀ ਚ ਪਾਣੀ ਪਾਣੀ ਪਿਆ ਦੇ।
ਬਾਕੀ ਆ ਕੰਨ ਕੁੰਨ ਵੀ ਦੇਖ ਸਕਦੇ ਹੋ ਦੋਸਤੋ, ਬਹੁਤ ਸ਼ਾਨਦਾਰ। ਆਹ ਦੇਖ ਲਓ, ਨੇੜੇ ਤੋਂ ਚੈੱਕ ਕਰ ਲਓ, ਜਿਵੇਂ ਗਿਰ ਗਾਂ ਦੇ ਕੰਨ ਹੁੰਦੇ ਨੇ, ਇਸ ਤਰ੍ਹਾਂ ਦੇ ਕੰਨ।
ਬਹੁਤ ਚੰਗੀ ਫਿਰ ਨਸਲ ਇੱਥੇ ਪਤਾ ਲੱਗਦਾ, ਕੰਨ ਦੇ ਇੱਕ ਕੰਨ ਵੱਡੇ ਹੋਣ ਬੂਰੀ ਦੇ, ਇੱਕ ਧੌਣ ਲੰਮੀ ਹੋਵੇ, ਦੋਨੇ ਨਿਸ਼ਾਨੇ ਚੰਗੇ ਨੇ।
ਹਾਂ, ਸਾਰੀਆਂ ਖੂਬੀਆਂ ਨੇਗੀਆਂ।
ਤੇ ਇੱਕ ਵੀਰੇ ਹੋਰ ਆ ਖਾਸੀਅਤ ਇਹ ਕੱਟੀ ਦੀ, ਥਣੇ ਚ ਨਾ ਚਾਰ ਹੁੰਦੇ ਨੇ, 2-2 ਇੰਚ ਥਣ ਨੇ ਉਹ ਕੱਟੀ ਦੇ।
ਬਹੁਤ ਚੰਗੀ ਕੱਟੀ ਹੈ ਵੀਰ ਦੇ। ਜੇ ਕਿਸੇ ਵੀਰ ਦੀ ਸਮਝ ਰਹੀ ਆਉਂਦੀ ਹੈ, ਵੀਰ ਨਾਲ ਜਰੂਰ ਕੰਟੈਕਟ ਕਰ ਲਿਓ। ਪਿੰਡ ਧੌਲੇ ਖੜੀ ਹੈ ਵੀਰ ਚਮਕੌਰ ਕੋਲੇ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਦੁਬਾਰਾ ਦੱਸਦਾ, 9779475647। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।